ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਕਿਤਾਬ ਆਪ ਜੀ ਮੇਰੇ ਹੱਥ ਵਿੱਚ ਦੇਖ ਰਹੇ ਹੋ, ਜਿਸ ਦਾ ਨਾਮ ਹੈ ਸਯਾਹਤੋ ਬਾਬਾ ਨਾਨਕ। ਮੇਰਾ ਮਨ ਹੈ ਕਿ ਪਹਿਲਾਂ ਆਪ ਜੀ ਇਸ ਕਿਤਾਬ ਦੇ ਦਰਸ਼ਨ ਕਰ ਲਵੋ ਤੇ ਉਸ ਤੋਂ ਬਾਅਦ ਫਿਰ ਮੈਂ ਆਪ ਜੀ ਨੂੰ ਇਸ ਕਿਤਾਬ ਦੇ ਬਾਰੇ ਕੁਝ ਜਾਣਕਾਰੀ ਦੇਣਾ ਚਾਹਾਂਗਾ। ਇਹ ਕਿਤਾਬ ਸਾਧ ਸੰਗਤ ਜੀ ਅੱਜ ਤੋਂ ਤਕਰੀਬਨ 2.5-3 ਸਾਲ ਪਹਿਲਾਂ ਮੈਨੂੰ ਐਮਾਜ਼ੋਨ ਤੋਂ ਪ੍ਰਾਪਤ ਹੋਈ। ਜਿਵੇਂ ਮੈਂ ਆਪ ਜੀ ਨੂੰ ਇਸ ਕਿਤਾਬ ਬਾਰੇ ਦੱਸ ਰਿਹਾ ਹਾਂ, ਇਸ ਤਰ੍ਹਾਂ ਕਿਸੇ ਨੇ ਮੈਨੂੰ ਇਸ ਕਿਤਾਬ ਬਾਰੇ ਦੱਸਿਆ ਸੀ। ਤੇ ਜਦੋਂ ਮੈਂ ਇਸ ਕਿਤਾਬ ਦੇ ਬਾਰੇ ਸੁਣਿਆ ਤੇ ਉਸੇ ਸਮੇਂ ਇਹ ਜੋ ਕਿਤਾਬ ਹੈ ਮੈਂ ਐਮਾਜ਼ੋਨ ਤੋਂ ਆਰਡਰ ਕੀਤੀ। ਤਕਰੀਬਨ 5-6 ਦਿਨ ਦੇ ਵਿੱਚ ਇਹ ਕਿਤਾਬ ਮੇਰੇ ਕੋਲ ਪਹੁੰਚ ਗਈ। ਜਦੋਂ ਇਸ ਕਿਤਾਬ ਨੂੰ ਪੜ੍ਹਿਆ ਸਾਧ ਸੰਗਤ, ਜੋ ਅੰਦਰ ਮਹਿਸੂਸ ਹੋਇਆ, ਜੋ ਅੰਦਰ ਭਾਵਨਾ ਜਾਗੀ, ਉਹ ਇਸ ਤਰ੍ਹਾਂ ਦੀ ਸੀ ਕਿ ਜਿਵੇਂ ਇਸ ਕਿਤਾਬ ਨੂੰ ਪੜ੍ਹ ਕੇ ਸਾਖਸ਼ਾਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਹੋਣ। 2.5-3 ਸਾਲ ਪਹਿਲਾਂ ਇਹ ਕਿਤਾਬ ਪੜ੍ਹੀ, ਅੱਜ ਇੱਕ ਵਾਰੀ ਫੇਰ ਤੋਂ ਇਸ ਕਿਤਾਬ ਨੂੰ ਦੁਬਾਰੇ ਪੜ੍ਹਨ ਦਾ ਮਨ ਹੋਇਆ ਤੇ ਪੜ੍ਹਦਿਆਂ ਪੜ੍ਹਦਿਆਂ ਮਨ ਵਿੱਚ ਇਹ ਖਿਆਲ ਆਇਆ ਕਿ ਕਿਉਂ ਨਾ ਸੰਗਤ ਨੂੰ ਵੀ ਇਸ ਕਿਤਾਬ ਦੇ ਬਾਰੇ ਕੁਝ ਦੱਸਿਆ ਜਾਵੇ। ਵੈਸੇ ਮੈਂ ਕਥਾ ਦੇ ਦੌਰਾਨ ਇਸ ਕਿਤਾਬ ਦਾ ਜ਼ਿਕਰ ਕਰਦਾ ਰਹਿੰਦਾ ਹਾਂ। ਅੱਜ ਤੋਂ 2.5-3 ਸਾਲ ਪਹਿਲਾਂ ਵੀ ਮੈਂ ਜਦੋਂ ਇਸ ਕਿਤਾਬ ਨੂੰ ਪੜ੍ਹਿਆ, ਉਸ ਸਮੇਂ ਵੀ ਮੈਂ ਜ਼ਿਕਰ ਕੀਤਾ ਸੀ ਕਿ ਸਾਧ ਸੰਗਤ, ਇਸ ਕਿਤਾਬ ਨੂੰ ਆਪ ਜੀ ਜ਼ਰੂਰ ਪੜ੍ਹੋ।
ਇਸ ਕਿਤਾਬ ਨوں ਪੜ੍ਹਨ ਦੇ ਨਾਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਥਾਹ ਪਿਆਰ ਪੈਦਾ ਹੁੰਦਾ ਹੈ। ਐਸਾ ਕੀ ਹੈ ਇਸ ਕਿਤਾਬ ਦੇ ਅੰਦਰ? ਮੈਂ ਆਪ ਜੀ ਨੂੰ ਥੋੜ੍ਹੀ ਜਿਹੀ ਜਾਣਕਾਰੀ ਜ਼ਰੂਰ ਦੇਣਾ ਚਾਹਾਂਗਾ। ਇਸ ਕਿਤਾਬ ਦੀ ਸਭ ਤੋਂ ਜੋ ਪਹਿਲੀ ਖਾਸੀਅਤ ਹੈ, ਉਹ ਇਹ ਹੈ, ਇਸ ਕਿਤਾਬ ਦੇ, ਸਾਧ ਸੰਗਤ ਜੀ, ਜੋ ਉਲੇਖਕਾਰ ਹਨ, ਉਹ ਹਨ ਸਰਦਾਰ ਪ੍ਰਿਥੀਪਾਲ ਸਿੰਘ ਜੀ। ਪ੍ਰਿਥੀਪਾਲ ਸਿੰਘ ਜੀ ਕੌਣ ਸਨ? ਪ੍ਰਿਥੀਪਾਲ ਸਿੰਘ ਜੀ ਮੀਰਪੁਰ ਰਿਆਸਤ ਜੰਮੂ ਕਸ਼ਮੀਰ ਦੇ ਇੱਕ ਮੁਸਲਮਾਨ ਸੈਯਦ ਖਾਨਦਾਨ ਵਿੱਚੋਂ ਪੀਰ ਮੁਸ਼ੱਫਰ ਹੁਸੈਨ ਸ਼ਾਹ ਦੇ ਇਕਲੌਤੇ ਪੁੱਤਰ ਸਨ। ਨਾਮ ਕੀ ਹੈ ਜੀ ਉਹਨਾਂ ਦਾ? ਪ੍ਰਿਥੀਪਾਲ ਸਿੰਘ। ਤੇ ਪੁੱਤਰ ਕਿਹਨਾਂ ਦੇ ਹਨ? ਇੱਕ ਸੈਯਦ ਖਾਨਦਾਨ ਵਿੱਚੋਂ ਪੀਰ ਮੁਸ਼ੱਫਰ ਹੁਸੈਨ ਸ਼ਾਹ ਦੇ ਇਕਲੌਤੇ ਪੁੱਤਰ, ਭਾਵ ਕਿ ਮੁਸਲਮਾਨ ਪਰਿਵਾਰ ਦੇ ਵਿੱਚੋਂ। ਪ੍ਰਿਥੀਪਾਲ ਸਿੰਘ ਜੀ ਦਾ ਜੀਵਨ, ਸਾਧ ਸੰਗਤ, ਉਹਨਾਂ ਦਾ ਜੋ ਬਚਪਨ ਦਾ ਨਾਮ ਸੀ ਨਾ, ਉਹ ਸੀ ਮੁਸ਼ਤਾਕ ਹੁਸੈਨ ਸ਼ਾਹ। ਕਿਉਂਕਿ ਮੁਸਲਮਾਨ ਪਰਿਵਾਰ ਦੇ ਵਿੱਚ ਇਹ ਪੈਦਾ ਹੋਏ ਤੇ ਸੁਭਾਵਿਕ ਗੱਲ ਹੈ ਤੇ ਇਹਨਾਂ ਦਾ ਨਾਮ ਫੇਰ ਉਸ ਮਜ਼ਹਬ ਦੇ ਅਨੁਸਾਰ ਹੀ ਰੱਖਿਆ ਗਿਆ ਹੋਵੇਗਾ। ਸੋ ਉਹਨਾਂ ਦਾ ਨਾਮ ਸੀ ਹੁਸੈਨ ਸ਼ਾਹ, ਮੁਸ਼ਤਾਕ ਹੁਸੈਨ ਸ਼ਾਹ। ਸਾਧ ਸੰਗਤ ਜੀ, ਇਹਨਾਂ ਦੇ ਜਿਹੜੇ ਪਿਤਾ ਜੀ ਸਨ, ਉਹ ਅਰਬੀ ਫਾਰਸੀ ਭਾਸ਼ਾ ਦੇ ਬਹੁਤ ਵੱਡੇ ਵਿਦਵਾਨ ਸਨ ਤੇ ਆਪਣੇ ਪਿਤਾ ਦੀ ਤਰ੍ਹਾਂ ਇਹ ਵੀ ਅਰਬੀ ਤੇ ਫਾਰਸੀ ਭਾਸ਼ਾ ਦੇ ਬਹੁਤ ਵੱਡੇ ਵਿਦਵਾਨ ਸਨ। ਇੱਕ ਵਾਰੀ ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਹੱਜ ਕਰਨ ਵਾਸਤੇ ਮੱਕੇ ਮਦੀਨੇ ਲੈ ਕੇ ਗਏ। ਮੱਕੇ ਮਦੀਨੇ ਦਾ ਜਦੋਂ ਇਹਨਾਂ ਨੇ ਹੱਜ ਕੀਤਾ, ਮਦੀਨੇ ਦੀ ਲਾਇਬ੍ਰੇਰੀ ਦੇ ਵਿੱਚ ਜਦੋਂ ਇਹ ਪਹੁੰਚੇ ਤੇ ਉੱਥੇ ਲਾਇਬ੍ਰੇਰੀ ਦੇ ਅੰਦਰ ਇਹਨਾਂ ਦੇ ਹੱਥ ਇੱਕ ਕਿਤਾਬ ਲੱਗੀ। ਜਦੋਂ ਉਸ ਕਿਤਾਬ ਦੇ ਉੱਤੇ ਇਹਨਾਂ ਨੇ ਨਾਨਕ ਸ਼ਬਦ ਵੇਖਿਆ, ਬੜੇ ਹੈਰਾਨ ਹੋਏ।
ਕਿ ਨਾਨਕ ਤੇ ਹਿੰਦ ਦੀ ਧਰਤੀ ਦੇ ਪੀਰ ਹੋਏ ਹਨ, اوہناں دا ایتھے مدینے دی لائبریری دے وچ کیویں نام آ سکدا ہے؟ جدوں اوہناں نے اس ਕਿਤਾਬ نوں چکیا جس دا نام سی سیاحتو بابا نانک، اس ਕਿਤਾਬ نوں پڑھیا تے پڑھ کے اوہ اینے کو پربھاوت ہوئے، اپنے پتا جی کول آئے، اپنے پتا جی نوں آ کے کہن لگے کہ پتا جی، میں تے گھر واپس جانا ہے۔ پتا جی کہن لگے، کی گل ہوئی؟ کہندے، بس میں گھر واپس جانا ہے۔ پتا جی نے اجازت دے دتی کہ گھرے تے واپس چلے جاؤ، پر اک شرط ہے کہ جدوں تک میں گھر واپس نہیں آواں گا، اودوں تک تسیں ہور کسے تھاں تے نہیں جاؤ گے۔ اوہناں نے پتا جی دی گل من لئی تے پتا جی دی گل من کے اوہ اپنے گھرے شہر میرپور آ گئے۔ جدوں تک پتا جی حج کر کے واپس نہ آئے تے ایہہ اودوں تک پتا جی دی اڈیک کردے رہے۔ جدوں پتا ਜੀ آئے تے ایہناں نے اپنے پتا جی پاسوں اجازت لئی کہ پتا جی، میں لاہور جانا ہے تے مینوں آپ کرپا کر کے لاہور جان دی اجازت دیوو۔ تے پتا جی نے نہ چاہندیاں وی ایہناں نوں لاہور جان دی اجازت دے دتی۔ ایہہ ਲਾਹੌਰ گئے تے اکلے نہیں گئے، ایہہ اپنی گھر والی جیہدا نام سی ਗੁਲਜ਼ਾਰ ਬੇਗਮ، اس نوں وی لے کے گئے۔ ایہناں دے کول اک بچہ سی جیہدا ناں سی محمد نذیر، اس بچے نوں وی ایہہ نال لے کے گئے۔ ਸਾਧ ਸੰਗਤ، جدوں ਲਾਹੌਰ گئے، اس ਕਿਤਾਬ ਦੇ ਵਿੱਚ ਲਿਖਿਆ ਹੈ کہ ਲਾਹੌਰ ਜਾ ਕੇ ایہناں نے ਆਰੀਆ ਸਮਾਜ، ਬ੍ਰਹਮੋ ਸਮਾਜ، ਸਨਾਤਨ ਹਿੰਦੂ ਧਰਮ ਅਤੇ ਈਸਾਈ ਮਤ ਆਦਿਕ ਧਰਮਾਂ ਦਾ ਸਾਧ ਸੰਗਤ ਨਿਰੀਖਣ ਕੀਤਾ, اوہناں ਦੇ ਨਾਲ ਪਹਿਚਾਣ ਕੀਤੀ। ਉਸ ਤੋਂ ਬਾਅਦ ਇਹ ਗੁਰਦੁਆਰਾ ਡੇਰਾ ਸਾਹਿਬ ਉੱਥੇ ਪਹੁੰਚੇ ਤੇ ਉੱਥੋਂ ਦੇ ਹੈੱਡ ਗ੍ਰੰਥੀ ਭਾਈ ਅਛਰ ਸਿੰਘ ਜੀ ਨੂੰ ਮਿਲੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੀਵਨ ਤੋਂ ਇਹ ਪਹਿਲਾਂ ਹੀ ਬਹੁਤ ਪ੍ਰਭਾਵਿਤ ਹੋਏ ਹੋਏ ਸਨ। ਮੈਂ ਇੱਥੇ ਅੱਜ ਦੀ ਵੀਡੀਓ ਸਮਾਪਤ ਕਰਾਂ ਕਿ 1927 ਨੂੰ ਇਹਨਾਂ ਨੇ ਉਹ ਕਿਤਾਬ ਪੜ੍ਹੀ ਜੋ ਮਦੀਨੇ ਦੀ ਲਾਇਬ੍ਰੇਰੀ ਵਿੱਚ ਪਈ ਸੀ।
1935 ਨੂੰ ਇਹਨਾਂ ਨੇ ਆਪਣੇ ਪਰਿਵਾਰ ਸਮੇਤ, ਆਪਣੀ ਘਰਵਾਲੀ ਤੇ ਆਪਣੇ ਬੱਚੇ ਦੇ ਸਮੇਤ ਅੰਮ੍ਰਿਤਪਾਨ ਕੀਤਾ। ਤੇ ਇਹਨਾਂ ਦਾ ਨਾਮ ਮੁਸ਼ਤਾਕ ਹੁਸੈਨ ਸ਼ਾਹ ਤੋਂ ਬਦਲ ਕੇ ਪ੍ਰਿਥੀਪਾਲ ਸਿੰਘ ਰੱਖਿਆ ਗਿਆ। ਇਹਨਾਂ ਦੀ ਘਰਵਾਲੀ ਦਾ ਨਾਮ ਗੁਲਜ਼ਾਰ ਬੇਗਮ ਤੋਂ ਬਦਲ ਕੇ ਰਾਜਿੰਦਰਪਾਲ ਕੌਰ ਰੱਖਿਆ ਗਿਆ। ਤੇ ਇਹਨਾਂ ਦੇ ਬੱਚੇ ਦਾ ਜੋ ਨਾਮ ਸੀ ਮੁਹੰਮਦ ਨਜ਼ੀਰ, ਉਸ ਦਾ ਨਾਮ ਬਦਲ ਕੇ ਭਗਤ ਸਿੰਘ ਰੱਖਿਆ ਗਿਆ। ਸਾਧ ਸੰਗਤ, ਮੈਂ ਇਸੇ ਕਰਕੇ ਆਪ ਜੀ ਨੂੰ ਇਹ ਬੇਨਤੀ ਕਰ ਰਿਹਾ ਸੀ ਕਿ ਇਹ ਜੋ ਕਿਤਾਬ ਹੈ, ਇਸ ਕਿਤਾਬ ਨੂੰ ਆਪ ਜੀ ਆਪਣੇ ਘਰ ਦੇ ਵਿੱਚ ਆਨਲਾਈਨ ਮੰਗਵਾ ਕੇ ਜ਼ਰੂਰ ਪੜ੍ਹਨਾ ਕਰੋ, ਤਾਂ ਕਿ ਸਾਡੇ ਜੀਵਨ ਦੇ ਉੱਤੇ ਵੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਬਚਨਾਂ ਦਾ ਪ੍ਰਭਾਵ ਪੈ ਸਕੇ। ਸੋ ਮੇਰਾ ਮਨ ਹੈ ਕਿ ਮੈਂ ਅਗਲੇ ਭਾਗ ਦੇ ਵਿੱਚ ਆਪ ਜੀ ਨੂੰ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਰਬ ਕੰਟਰੀ ਵਿੱਚ ਗਏ, ਤਾਜੁੱਦੀਨ ਨੂੰ ਮਿਲੇ, ਤੇ ਤਾਜੁੱਦੀਨ ਨੂੰ ਜਦੋਂ ਮਿਲੇ, ਕੀ ਕੀ ਕੌਤਕ ਤਾਜੁੱਦੀਨ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਦੇਖੇ, ਉਹ ਕਿਵੇਂ ਪ੍ਰਭਾਵਿਤ ਹੋਏ, ਇਹ ਸਾਰਾ ਮੇਰਾ ਮਨ ਹੈ ਕਿ ਮੈਂ ਆਪ ਜੀ ਨੂੰ ਦੱਸਾਂ, ਆਪ ਜੀ ਨਾਲ ਸਾਂਝ ਪਾਵਾਂ। ਸੋ ਅੱਜ ਇੰਨੀ ਕੁ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।